ਦੇਖ ਰਹੇ ਹੋ ਅੱਗ ਮੱਚਦੀ, ਕੀ ਕਹੋਗੇ ਹੁਣ? ਸਹੀ ਦੱਸਿਓ, ਕੀ ਕਮੈਂਟਾਂ ਦੇ ਵਿੱਚ ਕੀ ਕਹੋਗੇ ਤੁਸੀਂ? ਦੇਖ ਰਹੇ ਹੋ KHOJ Khabar ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ ਦੇਖ ਰਹੇ ਹੋ। ਇਹ ਆਹ ਦੇਖ ਲਓ, ਅੱਗ ਲੱਗੀ ਨੂੰ ਲਗਭਗ 3-4 ਦਿਨ ਹੋ ਗਏ। ਦੇਖੋ, ਪਾਣੀ ਲਵਾਉਂਦੀ ਚੱਲ ਗਿਆ, ਰਮਿਆ ਹੋਇਆ ਵਾਹਣ ਹੈ, ਬੁਝਾਉਣ ਦੀ ਕੋਸ਼ਿਸ਼ ਨਹੀਂ ਕਰੀ ਮਾਂ ਦੇ ਪੁੱਤਾਂ ਨੇ। ਇਸੇ ਤਰ੍ਹਾਂ ਆ ਡਿੱਗੂ, ਇਹ ਥੱਲੇ ਵੀ ਅੱਗ ਹੈ ਓਏ ਪੈਰਾਂ 'ਚ, ਆਹ ਦੇ ਆ ਵੀ ਡਿੱਗੂ, ਕਦੋਂ ਵੀ ਡਿੱਗ ਸਕਦੀ ਹੈ ਇੱਧਰ, ਇੱਧਰਲੇ ਪਾਸੇ ਸੜਕ ਤੇ, ਸੜਕ ਤੇ ਰਾਹਗੀਰਾਂ ਤੇ ਕਦੋਂ ਡਿੱਗ ਸਕਦੀ ਹੈ ਇਹ, ਕਦੋਂ ਮਰਜ਼ੀ ਡਿੱਗ ਜੇ।
ਬਿਲਕੁਲ ਪੰਜਾਬੀਆਂ ਨੂੰ ਕਿਸੇ ਆਪਦੇ ਨਾਲ ਪਿਆਰ ਨਹੀਂ ਰਿਹਾ, ਕਾਸੇ ਚੀਜ਼ ਨਾਲ, ਇਹਨਾਂ ਦਰਖਤਾਂ ਨਾਲ ਤਾਂ ਖਾਸ ਕਰਕੇ ਨਹੀਂ ਰਿਹਾ ਜ਼ਿਮੀਂਦਾਰਾਂ ਨੂੰ।
ਰਹੀ ਨਹੀਂ।
ਖੇਤ ਕਹਿੰਦੇ ਨੇ ਇਹ ਹੋਵੇ ਨਾ।
ਹੋਵੇ ਨਾ। ਰਾਜਸਥਾਨ ਤੋਂ ਵੀ ਭੈੜੇ ਹਾਲ ਹੋਣਗੇ।
ਬੁਰਾ, ਉਦੋਂ ਉਹ ਨਹੀਂ ਦਰਖਤ ਵੱਢਦੇ ਵੀਰੇ, ਉੱਥੇ ਜੰਡਾਂ ਨੂੰ ਰਿਸ਼ਤਾ ਹੁੰਦਾ ਰਾਜਸਥਾਨ ਦੇ ਵਿੱਚ।
ਅੱਛਾ।
ਹਾਂਜੀ।
ਠੀਕ ਹੈ।
ਤੁਸੀਂ ਚੂਰੂ ਏਰੀਏ ਚਲੇ ਜਾਓ। ਹਾਂ। ਤੇ ਉੱਥੇ ਜਿਹੜੇ ਤੁਹਾਡੇ ਜਿੰਨੇ ਦਰਖਤ ਵੱਧ ਹੋਣਗੇ, ਜੰਡਾਂ ਨੂੰ ਰਿਸ਼ਤਾ ਹੁੰਦਾ ਉੱਥੇ ਮਹਾਰਾਜ, ਜ਼ਮੀਨ ਨੂੰ ਰਿਸ਼ਤਾ ਨਹੀਂ ਹੁੰਦਾ।
ਠੀਕ ਹੈ, ਜੰਡਾਂ ਨੂੰ ਵਿਆਹ ਹੁੰਦਾ ਵੀ ਜੰਡ ਨੇ ਜਿਹਦੇ
ਖੇਤ ਇੰਨੇ ਦਰਖਤ ਨੇ। ਹਾਂ। ਤਾਂ ਵਿਆਹ ਹੁੰਦਾ ਉਹਦਾ ਉਸ ਟਾਈਮ, ਜਿਵੇਂ ਆਪਾਂ ਕਹਿੰਦੇ ਨੇ ਉਰੇ ਇਹਦੇ ਕੋਲ 20 ਕਿੱਲੇ ਨੇ ਜੀ। ਹਾਂ। ਉਸ ਹਿਸਾਬ ਨਾਲ।
ਯਾਰ ਕਿਸੇ ਤੇ ਵੀ ਗਿਰ ਸਕਦੀ ਆ ਤਾਂ ਯਾਰ ਕੋਈ ਗੌਰ ਹੀ ਨਹੀਂ ਕਰ ਰਿਹਾ। ਅਸੀਂ ਬੇਨਤੀ ਕਰਦੇ ਹਾਂ ਮੁੱਖ ਮੰਤਰੀ ਸਾਹਿਬ, ਊਂ ਤਾਂ ਪਰਾਲੀ ਵੇਲੇ ਤਾਂ ਤੁਸੀਂ ਕਹਿੰਦੇ ਹੋ ਪਰਚੇ ਕਰਾਂਗੇ, ਪਰਚੇ ਕਰਾਂਗੇ, ਅੱਗ ਲਾਤੀ, ਹੁਣ ਅੱਗਾਂ ਨਾਲ ਦਰਖਤ ਤੇ ਫੂਕ ਤੇ ਪੰਜਾਬ ਦੇ ਇਹਨਾਂ ਨੇ, ਹੁਣ ਤੁਸੀਂ ਕਿੱਥੇ ਸੁੱਤੇ ਪਏ ਹੋ? ਨਾ ਤੁਹਾਡਾ ਕੋਈ ਜੰਗਲਾਤ ਮਹਿਕਮਾ ਕੋਈ ਨਜ਼ਰ ਨਹੀਂ ਆ ਰਿਹਾ। ਆਹ ਦੇਖੋ, ਜੇ ਹੁਣ ਕਿਸੇ ਇੱਧਰ ਗਿਰ ਗਈ ਕਿਸੇ ਤੇ ਟਾਹਲੀ ਹੈ, ਕਿਸੇ ਦੀ ਜਾਨ ਲੈ ਸਕਦੀ ਹੈ, ਕਿਸੇ ਪਰਿਵਾਰ ਦਾ ਦੀਵਾ ਬੁਝਾ ਸਕਦੀ ਹੈ, ਇਹ ਕਦੋਂ ਵੀ ਡਿੱਗ ਸਕਦੀ ਹੈ ਰਾਤ ਬਰਾਤੇ। ਅੱਗ ਲੱਗੀ ਹੋਈ ਦਿਖ ਰਹੇ ਹੋ। ਆਹ ਉਰਲੀ ਟਾਹਲੀ ਕਦੋਂ ਵੀ, ਆਹ ਦੇ ਹਰੀ ਭਰੀ ਤੀ ਉੱਤੋਂ, ਇਹ ਫੁੱਟੀ ਹੋਈ ਤੀ ਸਾਰੀ, ਸਾਰੀ ਸੁੱਕ ਰਹੀ ਹੈ ਹੁਣ। ਉੱਥੇ ਪੱਤੇ ਦੇਖ ਲਓ ਵਿੰਗੇ ਹੋ ਗਏ। ਕਿੱਥੇ ਨੇ ਉਹ ਮੇਟ, ਕਿੱਥੇ ਨੇ ਜੰਗਲਾਤ ਵਿਭਾਗ ਵਾਲੇ? ਕੋਈ ਦੀਂਹਦੀ ਨਹੀਂ, ਮਾਂ ਦਾ ਪੁੱਤ ਖਤਮੇ ਹੋ ਗਏ। ਟਾਹਲੀ 'ਚ ਨੁਕਸ ਨਹੀਂ ਵਿਚਾਰੀ 'ਚ, ਕਿਉਂਕਿ ਟਾਹਲੀ ਦੇ ਨਾਲ ਜੜ੍ਹਾਂ ਮਚਾਤੀਆਂ, ਟਾਹਲੀ ਤਾਂ ਮਚਾਤੀ, ਟਾਹਲੀ ਦੀ ਤਾਂ ਲੱਤ ਵੱਢਤੀ ਜੇ ਕਹਿ ਦਈਏ। ਇੰਨੇ ਪਾਪੀ ਅਸੀਂ ਯਾਰ। ਉਹ ਦੇਖੋ, ਇੱਕ ਧੁਖ ਧੁਖ ਮੱਚ ਰਹੀ ਹੈ, ਦੂਈ ਮੱਚ ਕੇ ਹਟ ਗਈ, ਵਿੱਚ ਸੇਕ ਹੋਊਗਾ ਇਹਦੇ ਹਜੇ। ਹੁਣ ਆਹ ਦੇਖੋ, ਐਡੀ ਵੱਡੀ ਟਾਹਲੀ ਜੇ ਇੱਧਰ ਕਿਸੇ ਰਾਹਗੀਰ ਤੇ ਗਿਰ ਗਈ, ਜਿਵੇਂ ਆਹ ਰਹੇ ਨੇ ਉੱਤੇ, ਗਿਰ ਸਕਦੀ ਹੈ ਇਹ ਕਦੋਂ ਵੀ। ਹਾਲਾਤ ਦੇਖ ਲਓ ਕੀ ਬਣੇ ਹੋਏ ਨੇ, ਆਹ ਦੇਖ ਲਓ, ਹੈਂ।
ਦੁਨੀਆ ਪਤਾ ਕੀ ਗੱਲ ਆ, ਮਰਨ ਦੇ ਕਿਨਾਰੇ ਆ ਹੁਣ। ਆਪ ਉੱਜੜਨਾ, ਆਕਸੀਜਨ ਉਰੋਂ ਖਤਮ ਹੋ ਜੂ, ਦਰਖਤ ਫੂਕੀ ਜਾਂਦੇ ਨੇ।
ਨਾ ਭਿਅੰਕਰ ਬਿਮਾਰੀਆਂ ਨਾਲ ਮਰਨਗੇ ਇਹ।
ਜਮਾ ਮਰਨਗੇ ਵੀਰੇ, ਕਿੰਨਾ ਨਿੰਮ ਸੁੱਕਿਆ, ਕਰੋੜਾਂ ਦਰਖਤ ਸੁੱਕੇ ਘੱਟੋ ਘੱਟ।
ਬਾਕੀ ਊਂ ਫੂਕ ਤੇ। ਆਹ ਟਾਹਲੀ ਗਿਰੂਗੀ ਕਿਸੇ ਤੇ।
ਅੱਗ ਲਾ ਕੇ।
ਨਾ ਡਿੱਗੂਗੀ ਕਿਸੇ ਦੇ ਉੱਤੇ ਵੀ ਗਿਰੂ।
ਨਾਲੇ ਐਕਸੀਡੈਂਟ ਕਰੂਗੀ।
ਹੋਈ ਐਕਸੀਡੈਂਟ ਹੋਊ।
ਹਾਂ, ਹੋਊਗਾ ਜੀ, ਕਿਸੇ ਮੋਟਰਸਾਈਕਲ ਵਾਲੇ ਤੇ ਗਿਰ ਗਈ।
ਕਿਸੇ ਨੂੰ।
ਉਹ ਪਰਲੀ ਵੀ ਡਿੱਗੂ, ਆਹ ਉਰਲੀ ਵੀ ਦੇਖ ਲਓ, ਆਹ ਦੇ ਉਰਲੀ ਦੇਖ ਲਓ, ਹਰੀ ਭਰੀ ਤੀ, ਪੱਤੇ ਕਮਲਾ ਗਏ।
ਹਾਂ ਬਈ।
ਹਜੇ ਵੀ ਬਚ ਸਕਦੀ ਹੈ ਜੇ ਤੇ ਮਿੱਟੀ ਮੁੱਟੀ ਲੱਗ ਜੇ। ਕੋਈ ਜੰਗਲਾਤ ਮਹਿਕਮਾ ਨਹੀਂ ਆਉਂਦਾ।
ਬਾਈ, ਸਾਰੇ ਦਾ ਜਲੂਸੇ ਦਾ ਬੁਰਾ ਹਾਲ ਹੈ।
ਹੈ ਜੀ?
ਕੋਈ ਕਿਸੇ ਕੋਰੇ ਰਾਜਾ
ਆ ਤਾਂ ਯਾਰ ਦੇਖ ਲਓ, ਐਂ ਲਾ ਲਓ ਵੀ ਵਾਹਣ ਵੀ ਰਮਾ ਕੇ ਮਾਂ ਦੇ ਪੁੱਤ ਫੇਰ ਵੀ ਨਹੀਂ ਬੁਝਾਈ। ਉਹਦੇ ਵਾਹਣ ਰਮਿਆ ਹੋਇਆ ਲਵੇ।
ਰਾਜਾ ਬਾਬੂ ਨਹੀਂ ਉਰੇ ਕੋਈ।
ਕੋਈ ਵੀ ਤੁਸੀਂ ਬੁਝਾ ਤਾਂ ਦਿਓ ਜਦੋਂ ਲਵੇ ਰਮਾਈ ਹੈ ਵਾਹਣ। ਹੁਣ ਇੱਧਰ ਕਿਸੇ ਤੇ ਡਿੱਗ ਜੇ ਆਉਂਦੇ ਜਾਂਦੇ ਤੇ ਕਿਸੇ ਦੇ ਉੱਤੇ ਡਿੱਗ ਸਕਦੀ ਹੈ। ਕੋਈ ਮਹਿਕਮਾ ਨਹੀਂ ਆਇਆ ਸੜਕ ਵਾਲਾ, ਕੋਈ ਨਹੀਂ ਆਇਆ ਮਾਂ ਦਾ ਪੁੱਤ। ਆਹ ਦੇਖ ਲਓ, ਇਹਨੂੰ ਅੱਗ ਲੱਗੀ ਨੂੰ ਕਈ ਦਿਨ ਹੋ ਗਏ। ਆਹ ਤੁਹਾਨੂੰ ਦਿਖਾਉਂਦੇ ਆ ਵੀ ਕੀ ਹਾਲਾਤ ਨੇ। ਆਹ ਦੇਖੋ, ਆਹ ਕਿਸੇ ਦੇ ਉੱਤੇ ਕਦੋਂ ਵੀ ਡਿੱਗ ਸਕਦੀ ਹੈ।
ਉਹਦੇ ਉੱਤੋਂ ਹਰੀ ਭਰੀ ਹੈ, ਸੁੱਕ ਗਈ ਵਿਚਾਰੀ, ਸੁੱਕ ਗਈ, ਫੂਕਤੀ ਟਾਹਲੀ ਤੇ ਇਹਨੂੰ ਲੱਗੇ ਰਹੀ ਹੈ, ਕਦੋਂ ਵੀ ਡਿੱਗ ਸਕਦੀ ਆ। ਦੇਖੋ, ਅੱਗ ਧੁੱਖ ਧੁੱਖ ਕਰਕੇ ਮੱਚ ਰਹੀ ਹੈ। ਇਹ ਅੱਜ ਦੀ ਨਹੀਂ, ਕਈ ਦਿਨਾਂ ਦੀ, ਉੱਤੇ ਮੇਰੇ ਵੀ ਡਿੱਗ ਸਕਦੀ ਹੈ, ਹੁਣ ਵੀ ਉੱਤੇ ਡਿੱਗ ਸਕਦੀ ਹੈ ਇਹ ਕਿਸੇ ਦੇ। ਦੇਖ ਸਕਦੇ ਹੋ ਕਿੰਨੇ ਦਰਖਤਾਂ ਨੂੰ ਅੱਗ ਲੱਗੀ ਨੂੰ, ਕਦੇ ਕਿਸੇ ਪਾਸੇ ਵੀ ਕਦੋਂ ਵੀ ਡਿੱਗ ਸਕਦਾ ਇਹ ਉੱਤੇ। ਗਏ ਗੁਜ਼ਰੇ ਹੋ ਗਏ, ਪਰ ਪੰਜਾਬ ਤਬਾਹ ਹੋਊ, ਭਿਅੰਕਰ ਬਿਮਾਰੀਆਂ ਨਾਲੇ ਮਰਾਂਗੇ ਅਸੀਂ। ਆਹ ਦੇਖੋ, ਆਹ ਦੇ, ਇਹ ਕਦੋਂ ਮਰਜ਼ੀ ਡਿੱਗ ਸਕਦਾ ਹੈ ਹਵਾ ਨਾਲ। ਸੜਕ ਕਿੰਨੀ ਨਿੱਗਰ ਉਹ ਹੈ, ਇਹ ਦੇਖ ਸਕਦੇ ਹੋ ਉੱਤੋਂ। ਇਹ ਉਧਰ ਸੜਕ ਤੇ ਵੀ ਗਿਰ ਸਕਦਾ ਪਰਲੇ ਪਾਸੇ। ਅਸੀਂ ਯਾਰ ਕਿੰਨੇ ਛੋਟੇ ਵੱਡੇ ਦਰਖਤ ਖਤਮ ਕਰਤੇ, ਕਿੱਡੀ ਤਬਾਹੀ ਵੱਲ ਅਸੀਂ ਜਾ ਰਹੇ ਹਾਂ ਯਾਰ, ਕਿੱਡੀ ਤਬਾਹੀ ਵੱਲ ਜਾ ਰਹੇ ਹਾਂਗੇ। ਇਹਨਾਂ ਨੂੰ ਪਾਓ ਲਾਹਨਤਾਂ, ਵੀਡੀਓ ਵੀ ਸ਼ੇਅਰ ਕਰੋ। ਪਰ ਆਹ ਦੇਖੋ, ਦੇਖ ਰਹੇ ਹੋ ਅੱਗ ਮੱਚਦੀ, ਕੀ ਕਹੋਗੇ ਹੁਣ? ਸਹੀ ਦੱਸਿਓ, ਕੀ ਕਮੈਂਟਾਂ ਦੇ ਵਿੱਚ ਕੀ ਕਹੋਗੇ ਤੁਸੀਂ? ਦੇਖ ਰਹੇ ਹੋ KHOJ Khabar ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ ਦੇਖ ਰਹੇ ਹੋ। ਇਹ ਇੰਨੇ ਯਾਰ ਅਸੀਂ ਕਿਰਤਘਣ ਹੋ ਗਏ ਹਰੇ ਬਾਈ ਨੂੰ। ਇੱਧਰ ਕਦੋਂ ਵੀ ਕਿਸੇ ਦੇ ਉੱਤੇ, ਇੱਧਰ ਸੜਕ ਤੇ ਕਿਸੇ ਤੇ ਵੀ, ਕਿਸੇ ਦਾ ਯਾਨੀ ਕਿ ਇੱਥੇ ਮਰ ਵੀ ਸਕਦਾ ਕੋਈ ਬੰਦਾ, ਜਾਨ ਤੋਂ ਹੱਥ, ਜਾਨ ਵੀ ਲੈ ਸਕਦੀ ਹੈ ਕਿਸੇ ਦੀ ਇਹ ਟਾਹਲੀ। ਟਾਹਲੀ 'ਚ ਨੁਕਸ ਨਹੀਂ ਵਿਚਾਰੀ 'ਚ, ਕਿਉਂਕਿ ਟਾਹਲੀ ਦੇ ਨਾਲ ਜੜ੍ਹਾਂ ਮਚਾਤੀਆਂ, ਟਾਹਲੀ ਤਾਂ ਮਚਾਤੀ, ਟਾਹਲੀ ਦੀ ਤਾਂ ਲੱਤ ਵੱਢਤੀ।